ਕਿਸਾਨਾਂ ਵੱਲੋਂ ਸੰਯੁਕਤ ਕਿਸਾਨ ਮੋਰਚਾ ਤੇ ਜਿਹੜੇ ਗੈਰ ਰਾਜਨੀਤਿਕ ਨੇ ਚਾਹੇ ਰਾਜਨੀਤਿਕ ਨੇ, ਸਮੁੱਚੇ ਕਿਸਾਨਾਂ ਵੱਲੋਂ ਜਲੰਧਰ ਦਾ ਜਿਹੜਾ ਪਿੰਡ ਹੈ ਕੁੱਕੜਵਾਲ, ਉਸ ਦੇ ਵਿੱਚ ਜਿਹੜੀ ਅੱਜ ਰੈਲੀ ਕੀਤੀ ਜਾ ਰਹੀ ਹੈ ਕਿਸਾਨਾਂ ਦੀ, ਉਸ ਦੇ ਵਿੱਚ ਜਿਹੜਾ ਸਰਕਾਰ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਜਿਹੜੇ ਤੁਸੀਂ ਆ ਕਾਨੂੰਨ ਜੇ ਲੈ ਕੇ ਆ ਰਹੇ ਹੋ ਜਾਂ ਜਿਹੜੇ ਤੁਸੀਂ ਮੁਆਵਜ਼ੇ ਕਹਿ ਕੇ ਮੁੱਕਰ ਜਾਂਦੇ ਹੋ, ਕਿਸਾਨਾਂ ਨੂੰ ਨਹੀਂ ਦਿੰਦੇ ਅਤੇ ਕਿਸਾਨਾਂ ਨਾਲ ਗੱਲ-ਗੱਲ ਤੇ ਮਜ਼ਾਕ ਕਰਦੇ ਹੋ। ਪਹਿਲਾਂ ਸਾਡਾ ਜਿਹੜਾ ਦਿੱਲੀ ਵਾਸਤੇ ਧਰਨਾ ਲਗਾਇਆ ਹੋਇਆ ਸੀ ਉਹ ਤੁਸੀਂ ਚੱਕ ਲਿਆ ਤੇ ਸਾਡਾ ਜਿਹੜਾ ਟਰਾਲੀਆਂ ਵਗੈਰਾ ਜਾਂ ਸਾਡਾ ਸਮਾਨ ਸੀ, ਲੱਖਾਂ ਦਾ ਸਮਾਨ ਸਾਡਾ ਉੱਥੇ ਖੁਰਦ-ਬੁਰਦ ਹੋਇਆ ਤੇ ਉਸ ਦੀ ਜਿਹੜੀ ਭਾਲ ਕੀਤੀ ਗਈ ਤਾਂ ਉਹ ਤੁਹਾਡੇ ਐਮ ਐਲ ਏਆਂ ਕੋਲੋਂ ਨਿਕਲਿਆ, ਤੁਹਾਡੇ ਚਹੇਤਿਆਂ ਕੋਲੋਂ ਨਿਕਲਿਆ ਤੇ ਕਿਸਾਨਾਂ ਨਾਲ ਹਰ ਗੱਲ ਦੇ ਉੱਤੇ ਮਜ਼ਾਕ ਹੁੰਦਾ। ਤੇ ਹੁਣ ਜਿਹੜਾ ਨਵਾਂ ਕਾਨੂੰਨ ਲੈ ਕੇ ਆਏ ਸੀ ਲੈਂਡ ਪਾਲਿਸੀ, ਉਸ ਦੇ ਵਿੱਚ ਵੀ ਇਹ ਸਿਰਫ ਇੱਕ ਨੋਟੀਫਿਕੇਸ਼ਨ ਦਿੱਤਾ ਗਿਆ। ਜਿਹੜਾ ਕਾਨੂੰਨ ਵਿਧਾਨ ਸਭਾ ਦੇ ਵਿੱਚ ਲੈ ਕੇ ਆਂਦਾ ਸੀ ਉਹ ਵਿਧਾਨ ਸਭਾ ਦੇ ਵਿੱਚ ਹੀ ਵਾਪਸ ਹੋਵੇਗਾ। ਇਸ ਤੋਂ ਬਿਨਾਂ ਸਿਰਫ ਕਿਸਾਨਾਂ ਨਾਲ ਮਜ਼ਾਕ ਹੈ। ਤੁਸੀਂ ਇਸ ਨੂੰ ਸੀਰੀਅਸ ਲੈ ਰਹੇ ਹੋ ਜਾਂ ਨਹੀਂ ਲੈ ਰਹੇ, ਕਿਸਾਨਾਂ ਨੇ ਦੇਖਣਾ। ਹੁਣ ਕਿਸਾਨ ਵੱਡੀ ਗਿਣਤੀ ਦੇ ਵਿੱਚ ਮੰਡੀ ਦੇ ਵਿੱਚ ਇਕੱਠੇ ਹੋ ਰਹੇ ਨੇ ਅਤੇ ਆਪਣਾ ਸ਼ਕਤੀ ਪ੍ਰਦਰਸ਼ਨ ਦਿਖਾਉਣਗੇ। ਕੀ ਕਹਿਣਾ ਹੈ ਕਿਸਾਨ ਆਗੂ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਅੱਜ ਵੀਹ ਅਗਸਤ ਨੂੰ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਦੇ ਜਿਹੜੇ ਉਹਨਾਂ ਦੀ ਜ਼ਮੀਨ ਨਾਲ, ਉਹਨਾਂ ਦੇ ਪਾਣੀ ਨਾਲ, ਉਹਨਾਂ ਦੀ ਹਵਾ ਨਾਲ, ਉਹਨਾਂ ਦੀਆਂ ਬੁਨਿਆਦੀ ਲੋੜਾਂ ਲਈ ਜੁੜੇ ਮੁੱਦੇ ਆ, ਉਹਨਾਂ ਨੂੰ ਲੈ ਕੇ ਪਿੰਡ ਕੁੱਕੜ ਜ਼ਿਲ੍ਹਾ ਜਲੰਧਰ ਦੀ ਦਾਣਾ ਮੰਡੀ ਵਿਖੇ ਵਿਸ਼ਾਲ ਮਹਾਂ ਰੈਲੀ ਕੀਤੀ ਜਾ ਰਹੀ ਹੈ, ਜਿਸ ਵਿੱਚ ਪੰਜਾਬ ਭਰ ਤੋਂ ਲੱਖਾਂ ਕਿਸਾਨ ਮਜ਼ਦੂਰ ਬੀਬੀਆਂ ਸ਼ਾਮਲ ਹੋਣਗੇ। ਇੱਕ ਲੱਖ ਤੋਂ ਵੱਧ ਗਿਣਤੀ 'ਚ ਕਿਸਾਨ ਮਜ਼ਦੂਰ ਬੀਬੀਆਂ ਦੇ ਆਉਣ ਦੀ ਸੰਭਾਵਨਾ ਵਾ। ਬਹੁਤ ਵੱਡੀ ਤਿਆਰੀ ਆ, ਬਹੁਤ ਵੱਡਾ ਉਤਸ਼ਾਹ ਵਾ। ਪੰਜਾਬ ਤੇ ਕੇਂਦਰ ਸਰਕਾਰ ਦੇ ਪ੍ਰਤੀ ਬਹੁਤ ਵੱਡਾ ਗੁੱਸਾ ਲੋਕਾਂ ਦੇ ਵਿੱਚ ਪਾਇਆ ਜਾ ਰਿਹਾ। ਜਿਸ ਤਰੀਕੇ ਨਾਲ ਕਾਰਪੋਰੇਟ ਦਾ ਏਜੰਡਾ ਲਾਗੂ ਕਰਦੇ ਆ, ਪੰਜਾਬ ਦੀ ਸਰਕਾਰ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਕਿਸਾਨਾਂ ਨੂੰ ਜ਼ਮੀਨਾਂ ਤੋਂ ਪਾਸੇ ਕਰਨ ਦੇ ਰਾਹ ਪਈ ਹੋਈ ਹੈ। ਕਈ ਢੰਗ ਤਰੀਕੇ ਵਰਤੇ ਜਾ ਰਹੇ, ਲੈਂਡ ਪੂਲਿੰਗ ਸਕੀਮ ਆ, ਕੌਮੀ ਖੇਤੀ ਮੰਡੀ ਨੀਤੀ ਆ, ਕੰਟਰੈਕਟ ਫਾਰਮਿੰਗ ਆ, ਕਈ ਦਾਅ ਵਰਤੇ ਜਾ ਰਹੇ, ਹੋਰ ਕਈ ਦਾਅ ਵਰਤੇ ਜਾ ਰਹੇ ਆ, ਬਿਜਲੀ ਦਾ ਨਿੱਜੀਕਰਨ ਆ। ਪੂਰੀ ਤਰ੍ਹਾਂ ਪੰਜਾਬ ਦੇ ਲੋਕ ਜਿਹੜੀ ਜ਼ੋਰਦਾਰ ਆਵਾਜ਼ ਉਠਾਈ ਜਾਊ ਤੇ ਚੇਤਾਵਨੀ ਦਿੱਤੀ ਜਾਊਗੀ ਭਗਵੰਤ ਮਾਨ ਦੀ ਸਰਕਾਰ ਨੂੰ। ਇਸ ਦੇ ਨਾਲ ਇਸ ਦੇ ਨਾਲ ਇਹ ਕਿਹਾ ਜਾਊਗਾ ਕਿ ਜਿਹੜੇ ਵੀ ਕਾਰਪੋਰੇਟ ਦਾ ਏਜੰਡਾ ਤੁਸੀਂ ਲੈ ਕੇ ਆ ਰਹੇ ਜੋ, ਇਹਨੂੰ ਰੱਦ ਕਰੋ। ਇਹਨੂੰ ਰੱਦ ਕਰਨ ਦਾ ਸਵਾਲ ਹੈ। ਅਸਲ 'ਚ ਅਠਾਰਾਂ ਸੌ ਚੁਰਾਨਵੇਂ 'ਚ ਜਦੋਂ ਅੰਗਰੇਜ਼ਾਂ ਨੇ ਭੂਮੀ ਗ੍ਰਹਿਣ ਐਕਟ ਬਣਾਤਾ ਸੀਗਾ, ਭਾਵੇਂ ਕਹਿਣ ਨੂੰ ਉਦੋਂ ਇਹ ਕਿਹਾ ਗਿਆ ਸੀ ਕਿ ਸਿਰਫ ਜਨਤਕ ਕੰਮਾਂ ਵਾਸਤੇ ਜ਼ਮੀਨ ਲੈਣੀ ਆ, ਪਰ ਪਰ ਜ਼ਮੀਨ ਜਿਹੜੀ ਆ ਉਹ ਗਾਂਹ ਆਣ ਕੇ ਕਾਰਪੋਰੇਟ ਵਾਸਤੇ ਲਈ ਜਾਣ ਲੱਗੀ, ਵਪਾਰ ਵਾਸਤੇ ਲਈ ਜਾਣ ਲੱਗੀ। ਕਿਸਾਨਾਂ ਨੂੰ ਜ਼ਮੀਨਾਂ ਤੋਂ ਲਾਂਭੇ ਕਰਨ ਦਾ ਜਿਹੜਾ ਵਾ ਉਹ ਢਕਵੰਜ, ਉਹ ਹੀ ਅਠਾਰਾਂ ਸੌ ਚੁਰਾਨਵੇਂ ਐਕਟ ਨੂੰ ਵਰਤ ਕੇ ਗਾਂਹ ਕਈ ਤਰ੍ਹਾਂ ਦੀਆਂ ਤਬਦੀਲੀਆਂ ਕੀਤੀਆਂ ਗਈਆਂ। ਅਸੀਂ ਕਹਾਂਗੇ ਵੀ ਅਸਲ 'ਚ ਅਠਾਰਾਂ ਸੌ ਚੁਰਾਨਵੇਂ ਤੋਂ ਬਾਅਦ ਕਿਸਾਨ ਜ਼ਮੀਨ ਦੇ ਮਾਲਕ ਹੀ ਨਹੀਂ ਹੈਗੇ, ਉਹਨਾਂ ਦੀ ਮਾਲਕੀ ਨਾਂ ਦੀ ਆ, ਨਾਂ ਦੇ ਬਰਾਬਰ ਹੈ। ਜਦੋਂ ਮਰਜ਼ੀ ਚਾਰ ਤੇ ਛੇ ਧਾਰਾ ਲਾ ਕੇ ਜ਼ਮੀਨ ਖੋਹ ਲਓ। ਅਸਲ ਇਹ ਪਾਲਿਸੀ ਰੱਦ ਕੀਤੀ ਜਾਵੇ। ਸੋਸਾਇਟੀ ਆਪ ਦੇਖ ਲੂਗੀ ਕਿ ਸਾਨੂੰ ਜ਼ਰੂਰਤ ਵਾਸਤੇ ਕਿੱਥੇ ਜ਼ਮੀਨ ਚਾਹੀਦੀ, ਆਪੇ ਦੇ ਲੂਗੀ। ਸਰਕਾਰ ਨੂੰ ਜ਼ਮੀਨ ਲੈਣ ਦਾ ਕੋਈ ਹੱਕ ਨਹੀਂ ਹੋਣਾ ਚਾਹੀਦਾ। ਇਸ ਤਰੀਕੇ ਦੇ ਨਾਲ ਜਿਹੜੀ ਲੈਂਡ ਪੂਲਿੰਗ ਜਿਹੜੀ ਪਾਲਿਸੀ ਆ, ਉਹ ਤੁਰੰਤ ਜਿਹੜੀ ਆ ਕੇਂਦਰ ਸਰ ਪੰਜਾਬ ਦੀ ਸਰਕਾਰ ਰੱਦ ਕਰੇ ਵਿਧਾਨ ਸਭਾ ਦੇ ਵਿੱਚ, ਉਹਦੀ ਸਾਨੂੰ ਚੇਤਾਵਨੀ ਦਿੰਦੇ ਆ। ਤੇ ਤੇ ਵੱਡੀ ਗਿਣਤੀ ਦੇ ਵਿੱਚ ਸਾਰੇ ਹੀ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੂੰ, ਬੀਬੀਆਂ ਬੱਚਿਆਂ ਨੂੰ, ਨੌਜਵਾਨਾਂ ਨੂੰ ਇੱਥੇ ਪਹੁੰਚਣ ਦਾ ਸੱਦਾ ਦਿੰਦੇ ਆ। ਬਹੁਤ ਵੱਡੀ ਗਿਣਤੀ ਦੇ ਵਿੱਚ ਆ ਜਾਓ। ਆਪਾਂ ਜਿਹੜੇ ਅਗਲੇ ਪ੍ਰੋਗਰਾਮ ਲਿਖੀਏ, ਮੀਟਰ ਲੱਗਣ ਨਹੀਂ ਦੇਣੇ, ਬਿਜਲੀ ਦਾ ਨਿੱਜੀਕਰਨ ਰੋਕਣਾ ਵਾ ਤੇ ਮੀਟਰ ਲਾ ਕੇ ਜਿਹੜੇ ਲੱਗੇ ਹੋਏ ਆ ਚਿੱਪ ਵਾਲੇ ਮੀਟਰ ਉਹ ਸੁੱਟਣੇ ਆ ਤੇ ਜ਼ਮੀਨ ਕਿਸੇ ਵੀ ਕਿਸੇ ਵੀ ਸਰਕਾਰ ਨੂੰ ਕਿਸੇ ਵੀ ਕੰਮ ਵਾਸਤੇ ਦੇਣੀ ਨਹੀਂ। ਇਸ ਤਰੀਕੇ ਦੇ ਅੱਜ ਜਿਹੜੇ ਹੋਰ ਮਤੇ ਜਿਹੜੇ ਆ ਹੜ੍ਹਾਂ ਦੇ ਸੰਬੰਧ ਆ ਜਾਂ ਗੰਨੇ ਦਾ ਪੈ ਬਕਾਇਆ ਨਹੀਂ ਮਿਲ ਰਿਹਾ, ਜਿਸ ਤਰ੍ਹਾਂ ਹੜ੍ਹ ਆਏ ਪਏ ਸਾਰੇ ਬੰਨੇ, ਪੰਜਾਬ ਸਾਰਾ ਡੁੱਬ ਰਿਹਾ, ਪੰਜਾਬ 'ਚ ਸੱਭਿਆਚਾਰਕ ਤੌਰ 'ਤੇ ਪੰਜਾਬ ਨੂੰ ਆਪਣਾ ਕੀਤਾ ਜਾ ਰਿਹਾ ਵਾ, ਬਰਬਾਦ ਕੀਤਾ ਜਾ ਰਿਹਾ ਵਾ, ਬੋਲੀ ਦੇ ਤੌਰ 'ਤੇ ਬਰਬਾਦ ਕੀਤਾ ਜਾ ਰਿਹਾ। ਪੰਜਾਬ ਦੇ ਲੋਕ ਦੇ ਹੋਂਦ ਹੋਂਦ ਦੀ ਸਵਾਲ ਆ, ਹੋਂਦ ਦੀ ਲੜਾਈ ਲੜਨ ਵਾਸਤੇ ਆਓ। ਜਦੋਂ ਹੋਂਦ ਦੀ ਲੜਾਈ ਹੋਵੇ ਫਿਰ ਕੋਈ ਨਫੇ ਨੁਕਸਾਨ ਨਹੀਂ ਵੇਖੇ ਜਾਂਦੇ। ਚੜ੍ਹਦੀ ਕਲਾ ਨਾਲ।